ਜਲੰਧਰ ਤੋਂ ਇੱਕ ਜਿਹੜੀ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਲੈ ਕੇ ਜਿਹੜੀ ਰੂਬਰੂ ਹੋ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਮੌਜੂਦ ਹਾਂ ਡੀਏਵੀ ਕਾਲਜ ਦੇ ਪੁਲ ਦੇ ਕੋਲ, ਜਿੱਥੇ ਕਿ ਕਬੀਰ ਨਗਰ ਦਾ ਏਰੀਆ ਵੀ ਜਿਹੜਾ ਪੈਂਦਾ ਹੈ। ਅਹ ਤੁਹਾਨੂੰ ਦੱਸ ਦਈਏ ਕਿ ਰੋਡ ਦੇ ਉੱਤੇ, ਜੀਟੀ ਰੋਡ ਦੇ ਉੱਤੇ ਤੁਸੀਂ ਇਸ ਟਾਈਮ ਦੇਖ ਰਹੇ ਹੋ ਜਿਹੜੇ ਕਾਫੀ ਜਿਹੜੇ ਆ ਪੇਪਰ ਜਿਹੜੇ ਖਿਲਰੇ ਹੋਏ ਆ। ਤੁਹਾਨੂੰ ਦੱਸ ਦਈਏ ਕਿ ਇਹ ਪੇਪਰ ਜਿਹੜੇ ਆ ਲੋਕਾਂ ਦੀ ਕਲੈਰੀਫਿਕੇਸ਼ਨ ਦੇ ਸੀਗੇ, ਜਿਹਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਮੋਹਰਾਂ ਲੱਗੀਆਂ ਹੋਈਆਂ। ਹੈਰਾਨਗੀ ਵਾਲੀ ਗੱਲ ਹੈ, ਸਰਕਾਰੀ ਮੋਹਰਾਂ ਲੱਗਣ ਤੋਂ ਬਾਅਦ ਜਿਹੜੇ ਇਹ ਪੇਪਰ ਕਿਸ ਤਰ੍ਹਾਂ ਇੱਥੇ ਡਿੱਗੇ ਹੋ ਸਕਦੇ ਆ। ਤਸਵੀਰਾਂ ਜਿਹੜੀ ਤੁਹਾਨੂੰ ਨਾਲ ਦਿਖਾ ਰਹੇ ਹਾਂ, ਇੱਕ ਵਾਰੀ ਰੂਬਰੂ ਫਿਰ ਦੁਬਾਰਾ ਕਰਵਾ ਰਹੇ ਹਾਂ। ਇਹ ਸਰਕਾਰੀ ਮੋਹਰਾਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਪੁਲਿਸ ਸਟੇਸ਼ਨ ਦੀ ਲੁਧਿਆਣੇ ਦੀਆਂ। ਇੱਕ ਹੋਰ ਪੇਪਰ ਜਿਹੜਾ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ। ਦੇਖ ਸਕਦੇ ਹੋ ਇਹਦੇ ਉੱਪਰ ਵੀ ਜਿਹੜੀ ਸਰਕਾਰੀ ਮੋਹਰਾਂ ਜਿਹੜੀਆਂ ਲੱਗੀਆਂ ਹੋਈਆਂ ਵਾ, ਜਿਹਦੇ ਉੱਤੇ ਸਾਫ਼ ਤੌਰ ਤੇ ਲਿਖਿਆ ਹੋਇਆ ਵਾ ਕਿ Office of the Commissioner of Police Ludhiana City। ਸੋ ਤੁਹਾਨੂੰ ਦੱਸ ਦਈਏ ਕਿ ਕਿਸੇ ਲੋਕਾਂ ਨੇ ਵੈਰੀਫਿਕੇਸ਼ਨ ਲਈ ਸ਼ਾਇਦ ਅਪਲਾਈ ਕੀਤੇ ਹੋਏ ਸੀ ਪੇਪਰ ਜਾਂ ਕੀ ਚੀਜ਼ ਸੀਗੀ, ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਜਿਹੜੀ ਆ ਨਹੀਂ ਕਰਦੇ, ਪਰ ਦੇਖ ਸਕਦੇ ਹੋ ਕਿ ਸਰਕਾਰੀ ਮੋਹਰਾਂ ਦੇ ਬਾਵਜੂਦ ਜਿਹੜੇ ਇਹ ਪੇਪਰ ਲੁਧਿਆਣੇ ਦੇ ਦੱਸੇ ਜਾ ਰਹੇ ਆ, ਲੁਧਿਆਣੇ ਦੀਆਂ ਮੋਹਰਾਂ ਲੱਗੀਆਂ, ਪਰ ਜਲੰਧਰ ਦੀ ਇੱਕ ਰੋਡ ਦੇ ਉੱਪਰ ਜਿਹੜੇ ਇਹ ਸਾਰੇ ਦਸਤਾਵੇਜ਼ ਜਿਹੜੇ ਲੋਕਾਂ ਦੇ ਖਿਲਰੇ ਹੋਏ ਆ। ਇੱਕ ਹੋਰ ਤੁਹਾਡੇ ਨਾਲ ਦਸਤਾਵੇਜ਼ ਜਿਹੜਾ ਆ ਰੂਬਰੂ ਕਰਵਾ ਦਿੰਦੇ ਆ। ਦੇਖ ਸਕਦੇ ਹੋ ਇਹ ਤੇ ਵੀ ਜਿਹੜੀ ਹੈ ਅਹ ਜਿਹੜੀ ਮੋਹਰ ਜਿਹੜੀ ਹੈ ਲੱਗੀ ਹੋਈ ਹੈ। ਸਰਕਾਰੀ ਮੋਹਰਾਂ ਜਿਹੜੀਆਂ ਇਹ ਤੇ ਵੀ ਪੁਲਿਸ ਸਟੇਸ਼ਨ ਦੀਆਂ ਲੱਗੀਆਂ ਹੋਈਆਂ। ਦੇਖ ਸਕਦੇ ਹੋ, ਮੁੱਖ ਮੁੰਸ਼ੀ ਥਾਣਾ ਮਾਡਲ ਟਾਊਨ ਲੁਧਿਆਣਾ। ਇੱਕ ਵਾਰੀ ਫੇਰ ਦੱਸ ਦਈਏ, ਜਿਹੜੇ ਲੋਕਾਂ ਨੇ ਵੀ ਲੁਧਿਆਣੇ ਦੇ ਕਿਸੇ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਕੋਈ ਵੈਰੀਫਿਕੇਸ਼ਨ ਕਰਵਾਉਣ ਲਈ ਕੁਝ ਅਪਲਾਈ ਕੀਤਾ ਸੀਗਾ, ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੇ ਪੇਪਰ ਹੈ ਇੱਥੇ ਖਿੱਲਰ ਚੁੱਕੇ ਹੋਏ ਆ। ਹਾਲਾਂਕਿ ਲੁਧਿਆਣੇ ਦੇ ਪੇਪਰ ਦੱਸੇ ਜਾ ਰਹੇ ਨੇ, ਇਹ ਜਿਹੜੀ ਮੋਹਰਾਂ ਲੱਗੀ ਜਾਣਾ ਪਿਆ। ਸੋ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਸਾਰੀਆਂ ਜਿਹੜੇ ਜਿਹੜੇ ਜਿੰਨੇ ਵੀ ਪੇਪਰ ਹੈ ਸਾਰੇ ਜਿਹੜੇ ਆ ਖਿਲਰੇ ਹੋਏ ਆ। ਇੱਕ ਹੋਰ ਤੁਹਾਡੇ ਨਾਲ ਜਿਹੜੇ ਪੇਪਰ ਹੈ ਰੂਬਰੂ ਕਰਵਾ ਦਿੰਦੇ ਆ। ਰਿਸਿਪਟ ਮਿਸਿੰਗ ਪਾਸਪੋਰਟ ਦੀ ਹੈ ਜਿਹੜੀ, ਫਿਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਰੋਡ ਦੇ ਉੱਪਰ ਜਿਹੜੇ ਸੁੱਟੇ ਹੋਏ, ਉਹਦੇ ਉੱਤੇ ਵੀ ਸਰਕਾਰੀ ਜਿਹੜੀਆਂ ਮੋਹਰਾਂ ਲੱਗੀਆਂ ਹੋਈਆਂ। ਜਲੰਧਰ ਤੋਂ ਵੱਡੀ ਖਬਰ ਦੱਸ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਕਿ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਤੇ ਥਾਣੇ ਦੀਆਂ ਮੋਹਰਾਂ ਲੱਗੀਆਂ ਹੋਈਆਂ ਜਿਹੜੇ ਪੇਪਰ ਹੈ ਉਹ ਇੱਥੇ ਖਿਲਰੇ ਹੋਏ ਆ। ਹੈਰਾਨਗੀ ਵਾਲੀ ਗੱਲ ਹੈ ਕਿ ਇਹ ਸਰਕਾਰੀ ਦਸਤਾਵੇਜ਼ ਹੈ। ਇਸ ਟਾਈਮ ਇਹ ਜਿਹੜੇ ਸਰਕਾਰੀ ਦਸਤਾਵੇਜ਼ ਹੈ, ਕਿਸੇ ਦੀ ਪ੍ਰਾਈਵੇਟ ਜਿਹੜੀਆਂ ਚੀਜ਼ਾਂ ਕਿਸ ਤਰ੍ਹਾਂ ਜਿਹੜੀਆਂ ਇੱਥੇ ਥਾਂ- ਇੱਥੇ ਜਿਹੜੀ ਹੈ ਖਿੱਲਰ ਸਕਦੀ ਹੈ ਜਲੰਧਰ ਦੇ ਵਿੱਚ ਆ ਕੇ। ਦੇਖ ਸਕਦੇ ਹੋ, No objection please, Commissioner of Police Ludhiana ਦੀ ਜਿਹੜੀ ਮੋਹਰ ਲੱਗੀ ਹੋਈ ਹੈ ਇਹਦੇ ਉੱਤੇ ਵੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਦਸਤਾਵੇਜ਼ ਜਿਹੜੇ ਆ ਇਹ ਜਲੰਧਰ ਦੇ ਉੱਤੇ ਜਿਹੜੇ ਸੁੱਟੇ ਗਏ ਆ, ਆਖਿਰਕਾਰ ਕਿਉਂ ਸੁੱਟੇ ਗਏ ਆ, ਕੀ ਕਾਰਨ ਹੈ, ਫਿਲਹਾਲ ਅਸੀਂ ਇਸ ਚੀਜ਼ ਦੀ ਜਿਹੜੀ ਪੁਸ਼ਟੀ ਨ- ਬਿਲਕੁਲ ਵੀ ਨਹੀਂ ਕਰਦੇ, ਪਰ ਦੇਖ ਸਕਦੇ ਹੋ ਕਿ ਲਗਾਤਾਰ ਪੂਰੀ ਰੋਡ ਦੇ ਉੱਪਰ ਜਿਹੜੇ ਇਹ ਦਸਤਾਵੇਜ਼ ਖਿਲਰੇ ਹੋਏ ਆ। ਦੇਖ ਸਕਦੇ ਹੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਰੂਬਰੂ ਕਰਵਾ ਰਹੇ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਇਹ ਜਿਹੜੇ ਦਸਤਾਵੇਜ਼ ਆ, ਇਹਨਾਂ ਦੇ ਉੱਤੇ ਕੋਈ ਮੋਬਾਈਲ ਨੰਬਰ ਵੀ ਜਿਹੜੇ ਹੋਣਗੇ, ਉਹਨਾਂ ਨੂੰ ਵੀ ਫੋਨ ਕਰਕੇ ਇੱਕ ਵਾਰੀ ਜ਼ਰੂਰ ਪੁੱਛਾਂਗੇ ਅਸੀਂ। ਸੋ ਦੇਖ ਸਕਦੇ ਹੋ ਇਹ ਸਾਰੇ ਜਿਹੜੇ ਦਸਤਾਵੇਜ਼ ਆ, S H O P S division number ਛੇ ਲੁਧਿਆਣਾ, ਮੁੱਖ ਮੁੰਸ਼ੀ ਥਾਣਾ ਡਿਵੀਜ਼ਨ ਨੰਬਰ ਛੇ ਲੁਧਿਆਣਾ।
ਦੋ ਹਜ਼ਾਰ ਅਠਾਰਾਂ ਦੇ ਦਸਤਾਵੇਜ਼ ਆ। ਪਰ ਹੈਰਾਨਗੀ ਵਾਲੀ ਗੱਲ ਹੈ, ਇੱਥੇ ਦੋ ਹਜ਼ਾਰ ਅਠਾਰਾਂ ਲਿਖਿਆ ਹੋਇਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲੁਧਿਆਣਾ ਦੇ ਜਿਹੜੇ ਦਸਤਾਵੇਜ਼ ਆ, ਉਹ ਕਿਸ ਤਰ੍ਹਾਂ ਜਿਹੜੇ ਆ ਜਲੰਧਰ ਦੇ ਫਲਾਈਓਵਰ ਦੇ ਉੱਤੇ ਆ ਗਏ, ਕਿਉਂਕਿ ਇਹ ਹਰ ਕਿਸੇ ਦੀ ਕੋਈ ਪਰਸਨਲ ਜਿਹੜੀਆਂ ਇਹਦੇ ਵਿੱਚ ਆਇਡੈਂਟੀਫਿਕੇਸ਼ਨਾਂ ਹੁੰਦੀਆਂ, ਪਰਸਨਲ ਚੀਜ਼ਾਂ ਲਿਖੀਆਂ ਹੁੰਦੀਆਂ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਲੁਧਿਆਣੇ ਦੇ ਅ, ਸਰਕਾਰੀ ਮੋਹਰਾਂ ਲੱਗੇ ਹੋਏ ਪੇਪਰ ਆਖਿਰਕਾਰ ਜਲੰਧਰ ਦੇ ਫਲਾਈਓਵਰ ਦੇ ਉੱਤੇ ਕਿਉਂ ਸੁੱਟੇ ਗਏ, ਜਿਹੜਾ ਭਾਰੀ ਸਵਾਲ ਜਿਹੜਾ ਹੈ ਖੜਾ ਹੋ ਰਿਹਾ ਹੈ। ਲਗਾਤਾਰ ਤੁਹਾਨੂੰ ਦੱਸ ਦਈਏ ਕਿ ਅ, ਜੇ ਗੱਲ ਕਰੀਏ ਆਪਾਂ, ਲਗਾਤਾਰ ਲੋਕਾਂ ਨੂੰ ਫੇਕ ਕਾਲਸ ਵੀ ਆਉਂਦੀ ਹੈ, ਹਰ ਇੱਕ ਚੀਜ਼ਾਂ ਜਿਹੜੀਆਂ ਦੱਸੀਆਂ ਜਾਂਦੀਆਂ ਫੇਕ ਕਾਲਸ ਦੇ ਵਿੱਚ ਕਿ ਤੁਹਾਡਾ ਭਰਾ ਬਾਹਰ ਗਿਆ ਜਾਂ ਤੁਹਾਡੀ ਮਾਂ ਬਾਹਰ ਹੈ, ਤੁਹਾਡਾ ਇਹ ਨਾਮ ਹੈ, ਇੰਨੇ ਪੈਸੇ ਜਮ੍ਹਾਂ ਕਰਾਓ, ਤੁਹਾਡਾ ਬੱਚਾ ਫੜ ਲਿਆ। ਹੋ ਸਕਦਾ ਕਿ ਇਸ ਤਰ੍ਹਾਂ ਦੇ ਦਸਤਾਵੇਜ਼ਾਂ ਤੋਂ ਜਿਹੜੀ ਹੈ, ਇਸ ਤਰ੍ਹਾਂ ਦੇ ਦਸਤਾਵੇਜ਼ਾਂ ਤੋਂ ਹੋ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਇਨ- ਇਨ- ਜਿਹੜੀ ਇਨਫੋਰਮੇਸ਼ਨ ਜਿਹੜੀ ਹੈ ਮਿਲਦੀ ਹੋਏ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲੁਧਿਆਣਾ ਦੇ ਜਿਹੜੇ ਦਸਤਾਵੇਜ਼ ਹੈ, ਸਰਕਾਰੀ ਮੋਹਰਾਂ ਜਿਨ੍ਹਾਂ ਤੇ ਲੱਗੀਆਂ, ਉਹ ਜਿਹੜੇ ਡੀਏਵੀ ਕਾਲਜ ਦੇ ਨਾਲ ਜਿਹੜਾ ਪੁਲ ਪੈਂਦਾ, ਮਕਸੂਦਾ ਦਾ ਪੁਲ ਵੀ ਇਹਨੂੰ ਕਿਹਾ ਜਾਂਦਾ ਹੈ, ਨਾਲ ਕਬੀਰ ਨਗਰ ਮਹੱਲਾ ਪੈਂਦਾ ਹੈ, ਬਿਲਕੁਲ ਉੱਥੇ ਜਿਹੜੇ ਆ ਦਸਤਾਵੇਜ਼ ਆ ਸਾਰੇ ਖਿਲਾਰੇ ਗਏ। ਇੱਕ ਵਾਰੀ ਤਸਵੀਰਾਂ ਤੁਹਾਨੂੰ ਦੂਜੀ ਸਾਈਡ ਤੇ ਵੀ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਿਹੜੇ ਪੇਪਰ ਆ ਜਿਹੜੇ ਉੱਡ ਉੱਡ ਕੇ ਜਿਹੜੇ ਇੱਧਰ ਉੱਧਰ ਜਾ ਰਹੇ ਆ। ਇਹ ਸਾਰੇ ਜਿਹੜੇ ਪੇਪਰ ਹੈ, ਇਹਦੇ ਵਿੱਚ ਲੋਕਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਰੱਖੀ ਗਈ ਹੈ, ਪਰ ਲੁਧਿਆਣਾ ਤੋਂ ਸਰਕਾਰੀ ਮੋਹਰਾਂ ਲਾ ਕੇ ਜਿਹੜੇ ਇਹ ਪੇਪਰ ਹੈ ਅੱਜ ਇਹ ਜਿਹੜੇ ਰੋਡ ਦੇ ਉੱਤੇ, ਜਿਹੜੇ ਡੀਏਵੀ ਦੇ ਪੁਲ ਦੇ ਉੱਪਰ ਜਿਹੜੇ ਸੁੱਟੇ ਜਾ ਰਹੇ ਆ। ਦੇਖ ਸਕਦੇ ਹੋ ਕਿ ਲੋਕੀ ਵੀ ਜਿਹੜੇ ਰੁਕ ਰੁਕ ਕੇ ਦੇਖਦੇ ਪਏ ਆ। ਦੇਖ ਸਕਦੇ ਹੋ ਕਿ ਕਾਫੀ, ਸਿਰਫ ਇੱਕ, ਦੋ ਜਾਂ ਤਿੰਨ ਜਾਂ ਨਹੀਂ, ਕਾਫੀ ਤਾਦਾਦ ਦੇ ਉੱਤੇ ਜਿਹੜੇ ਇਹ ਸਰਕਾਰੀ ਪੇਪਰ ਹੈ, ਲੁਧਿਆਣਾ ਦੀਆਂ ਸਰਕਾਰੀਆਂ ਮੋਹਰਾਂ ਜਿਹਦੇ ਉੱਤੇ ਲੱਗੀਆਂ ਹੋਈਆਂ, ਉਹ ਜਿਹੜੇ ਸਰਕਾਰੀ ਦਸਤਾਵੇਜ਼ ਆ, ਉਹ ਸਾਰੇ ਜਿਹੜੇ ਆ ਡੀਏਵੀ ਕਾਲਜ ਦੇ ਪੁਲ ਦੇ ਉੱਪਰ ਸੁੱਟੇ ਗਏ ਆ। ਵੱਡੀ ਗੱਲ ਤੇ ਇਹ ਹੈ ਕਿ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਤੇ ਥਾਣੇ ਦੀਆਂ ਮੋਹਰਾਂ ਲੱਗੀਆਂ ਹੋਈਆਂ, ਉਹ ਜਿਹੜੇ ਪੇਪਰ ਹੈ ਡੀਏਵੀ ਕਾਲਜ ਦੇ ਪੁਲ ਦੇ ਉੱਪਰ ਜਿਹੜੇ ਆ ਸੁੱਟੇ ਗਏ ਆ। ਸੋ ਕਿਸੇ ਨੂੰ ਜਿਹੜਾ ਇੱਕ ਅੱਧਾ ਨੰਬਰ ਦੇ ਕੇ ਕਾਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਆ ਕਿ ਜਿਹੜੇ ਉਹਨਾਂ ਦੇ ਪੇਪਰ ਹੈ। ਤੁਹਾਨੂੰ ਦੱਸ ਦਈਏ ਕਿ ਇੱਥੇ ਮਨਦੀਪ ਕੌਰ ਜੋ ਕਿ ਲਿਖਿਆ ਗਿਆ ਹੈ, ਸਟੈਂਪ ਵੀ ਤੁਹਾਨੂੰ ਦਿਖਾਉਂਦੇ ਆ ਪੁਲਿਸ ਕਮਿਸ਼ਨਰ ਲੁਧਿਆਣਾ ਦੀ ਜਿਹੜੀ ਲੱਗੀ ਹੋਈ ਹੈ। ਇਹਦੇ ਵਿੱਚ ਮੋਬਾਈਲ ਨੰਬਰ ਦੇਖਦੇ ਆ ਤੇ ਕਾਲ ਕਰਕੇ ਦੇਖਦੇ ਆ। ਸੋ ਆਧਾਰ ਕਾਰਡ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਜਿਹੜੇ ਆ ਇੱਥੇ ਸੁੱਟੇ ਗਏ ਆ। ਸਰਟੀਫਿਕੇਟ ਵੀ ਸਾਰੇ ਲੱਗੇ ਹੋਏ ਆ। ਇੱਕ ਮੋਬਾਈਲ ਨੰਬਰ ਜਿਹੜਾ ਇੱਥੇ ਲਿਖਿਆ ਹੋਇਆ, ਸੋ ਡਾਇਲ ਕਰਕੇ ਦੇਖਦੇ ਆ ਕੀ ਕਹਿਣਾ। ਨੰਬਰ ਡਾਇਲ ਕਰੋ, ਨੌਂ ਅੱਠ ਪੰਜ ਪੰਜ ਇੱਕ ਤਿੰਨ ਤਿੰਨ ਜ਼ੀਰੋ ਅੱਠ ਜ਼ੀਰੋ।
ਹੈਲੋ ਹੈਲੋ, ਮਨਦੀਪ ਜੀ ਗੱਲ ਕਰ ਰਹੇ ਹੋ?
ਨਹੀਂ ਨਹੀਂ।
ਹਾਂ, ਅਹ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਆ।
ਓਕੇ, ਸੌਰੀ, ਹਾਂ, ਗੁਰਪ੍ਰੀਤ ਜੀ ਗੱਲ ਕਰ ਰਹੇ। ਪੇਪਰ ਚੱਕੀ ਜਰਾ। ਹੈਲੋ ਗੁਰਪ੍ਰੀਤ ਜੀ, ਲੁਧਿਆਣਾ ਤੋਂ ਗੱਲ ਕਰ ਰਹੇ ਹੋ ਤੁਸੀਂ?
ਹਾਂ ਹਾਂ।
ਅਹ ਗੁਰਪ੍ਰੀਤ ਜੀ, ਮੈਂ ਇੱਕ ਵਾਰੀ ਜਿਹੜਾ ਤੁਹਾਡਾ ਐਡਰੈਸ ਕੰਫਰਮ ਕਰ ਰਿਹਾ, ਮੈਨੂੰ ਦੱਸਿਓ ਜਿਹੜਾ ਤੁਹਾਡਾ ਫਾਦਰ ਨੇਮ ਚਹੋਲਾ ਕਰਕੇ ਕੁਛ ਇਦਾਂ ਹੀ ਹੈ?
ਨਹੀਂ ਯਾਰ।
ਓਪੀ ਕਾਨਪੁਰ ਡਿਸਟ੍ਰਿਕਟ ਤੁਹਾਨੂੰ ਇਹੀ ਪੈਂਦਾ ਹੈ? ਹੈਲੋ, ਤੋ ਤੁਸੀਂ ਦੇਖ ਸਕਦੇ ਹੋ ਕਿ ਫੋਨ ਜਿਹੜਾ ਹੈ ਕੱਟ ਕਰ ਦਿੱਤਾ ਗਿਆ, ਪਰ ਲੜਕੇ ਦਾ ਜਿਹੜਾ ਨਾਮ ਹੈ ਇੱਥੇ ਗੁਰਪ੍ਰੀਤ ਲਿਖਿਆ ਹੋਇਆ ਤੇ ਗੁਰਪ੍ਰੀਤ ਹੀ ਉਹਨੇ ਨਾਮ ਦੱਸਿਆ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਪੇਪਰ ਹੈ ਲੁਧਿਆਣੇ ਦੇ ਹੈ ਤੇ ਕੰਫਰਮ ਹੋ ਚੁੱਕਾ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਜਲੰਧਰ ਦੇ ਫਲਾਈਓਵਰ ਦੇ ਉੱਤੇ ਜਿਹੜੇ ਇਹ ਪੇਪਰ ਹੈ, ਜਿਹੜੇ ਦਸਤਾਵੇਜ਼ ਆ ਜਿਨ੍ਹਾਂ ਤੇ ਸਰਕਾਰੀਆਂ ਮੋਹਰਾਂ ਲੱਗੀਆਂ, ਆਖਿਰਕਾਰ ਇਹ ਜਿਹੜੇ ਪੇਪਰ ਆ ਕਿਸ ਤਰ੍ਹਾਂ ਇੱਥੇ ਡਿੱਗੇ ਆ ਕੇ ਜਾਂ ਕਿੰਨੇ ਸੁੱਟੇ ਆ ਜਾਂ ਜਾਣ ਕੇ ਸੁੱਟੇ ਗਏ ਆ? ਜਾਂ ਬੇਸ਼ੱਕ ਅਸੀਂ ਇਹ ਵੀ ਜੇ ਗੱਲ ਕਰੀਏ ਕਿ ਜਿਹੜੇ ਇਹਨਾਂ ਦੇ ਜਿਹੜੇ ਕੰਮ ਸੀਗੇ ਜਾਂ ਵੈਰੀਫਿਕੇਸ਼ਨਾਂ ਸੀਗੀਆਂ ਉਹ ਪੂਰੀਆਂ ਹੋ ਚੁੱਕੀਆਂ ਸੀਗੀਆਂ, ਪਰ ਫਿਰ ਵੀ ਜਿਹੜੇ ਦਸਤਾਵੇਜ਼ ਆ ਇਹ ਜਮ੍ਹਾਂ ਹੋਣੇ ਸੀਗੇ, ਨਾ ਕਿ ਜ- ਅਹ ਲੁਧਿਆਣੇ ਦੇ ਜਿਹੜੇ ਦਸਤਾਵੇਜ਼ ਆ ਉਹ ਜਲੰਧਰ ਦੇ ਫਲਾਈਓਵਰ ਦੇ ਉੱਪਰ ਜਿਹੜੇ ਆ ਸੁੱਟੇ ਗਏ ਆ। ਹੈਰਾਨਗੀ ਵਾਲੀ ਗੱਲ ਆ, ਇੱਕ ਬੰਨੇ ਜਿਹੜੀ ਆ ਸਰਕਾਰਾਂ ਵਾ, ਜਿਹੜਾ ਪ੍ਰਸ਼ਾਸਨ ਆ ਉਹ ਲਗਾਤਾਰ ਕਹਿੰਦਾ ਹੋਇਆ ਨਜ਼ਰ ਆ ਰਿਹਾ ਕਿ ਜਿਹੜੀ ਡਿਊਟੀ ਆ ਪੁਲਿਸ ਪ੍ਰਸ਼ਾਸਨ ਦੀ ਬੜੀ ਚੌਕਸ ਹੋ ਚੁੱਕੀ ਆ, ਥਾਂ ਥਾਂ ਦੇ ਉੱਤੇ ਜਿਹੜੇ ਨਾਕੇ ਲਗਾਏ ਗਏ ਆ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਅੱਜ ਜਿਹੜੇ ਉਹ ਨਾਕੇ ਆ ਉਹ ਬਿਲਕੁਲ ਫਿੱਕੇ ਨਜ਼ਰ ਆ ਰਹੇ ਆ, ਕਿਉਂਕਿ ਅ, ਸ਼ਹਿਰ ਦੇ ਵਿੱਚੋਂ ਵਿੱਚ ਜਿਹੜੇ ਇਹ ਦਸਤਾਵੇਜ਼ ਜਿਹੜੇ ਆ ਸੁੱਟੇ ਗਏ ਆ ਜਿਹਦੇ ਵਿੱਚ ਸਰਕਾਰੀ ਆ ਮੋਹਰਾਂ ਲੱਗੀਆਂ ਹੋਈਆਂ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਇਨਵੈਸਟੀਗੇਸ਼ਨ ਦੇ ਵਿੱਚ ਹੀ ਪਤਾ ਲੱਗੇਗਾ ਕਿ ਜਿਹੜੇ ਪੇਪਰ ਆ ਇੱਥੇ ਕੌਣ ਸੁੱਟ ਕੇ ਗਿਆ ਜਾਂ ਕਿਸ ਤਰ੍ਹਾਂ ਲੁਧਿਆਣੇ ਦੇ ਜਿਹੜੇ ਪੇਪਰ ਆ ਉਹ ਜਲੰਧਰ ਦੇ ਵਿੱਚ ਆਏ ਆ ਜਿਨ੍ਹਾਂ ਉੱਤੇ ਸਰਕਾਰੀਆਂ ਮੋਹਰਾਂ ਵੀ ਲੱਗੀਆਂ ਹੋਈਆਂ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਸ ਚੀਜ਼ ਨੂੰ ਜਿਹੜਾ ਮਸਲਾ ਜਿਹੜਾ ਹੱਲ ਕਰਦਾ ਹੈ ਤੇ ਲੋਕਾਂ ਨੂੰ ਜਿਹੜਾ ਵੈਰੀਫਿਕੇਸ਼ਨ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਦੱਸਿਆ ਜਾਂਦਾ, ਪ੍ਰਸ਼ਾਸਨ ਵੱਲੋਂ ਦੱਸਿਆ ਜਾਊਗਾ ਕਿ ਜਿਹੜੇ ਪੇਪਰ ਆਏ ਇੱਥੇ ਜਿਹੜੇ ਕਿਸ ਤਰ੍ਹਾਂ ਆਏ ਸੀਗੇ। ਤਦ ਤੱਕ ਲਈ ਮੈਨੂੰ ਜੇ ਕੈਮਰਾਮੈਨ ਸਨੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਟੀਵੀ, ਜਲੰਧਰ।